ਜਿੱਥੇ ਪੰਜਾਬ ਪੁਲਿਸ ਦੇ ਡੀਜੀਪੀ ਵੱਲੋਂ ਜਿਹੜਾ ਗੈਂਗਸਟਰਾਂ ਤੇ ਮਾਰੇ ਹਸਾਂ ਦੇ ਜਿਹੜਾ ਵਿਰੋਧ ਯੁੱਧ ਜਿਹੜਾ ਦੂਜਾ ਯੁੱਧ ਜਿਹੜਾ ਪਿੱਤੇ 72 ਘੰਟਿਆਂ ਤੋਂ ਚਲਾਇਆ ਜਾ ਰਿਹਾ ਤੇ ਪੁਲਿਸ ਦੇ ਵੱਡੇ-ਵੱਡੇ ਦਾਅਵੇ ਸੀ ਕਿ ਵੀ ਇਸ ਦੇ ਵਿੱਚ ਅਸੀਂ ਜਿਹੜਾ ਤੇ ਵੱਡੀ ਕਾਮਯਾਬੀ ਜਿਹੜੀ ਹਾਸਲ ਕਰਾਂਗੇ ਪਰ ਉਸ ਦੇ ਨਾਲ-ਨਾਲ ਹੀ ਅੱਜ ਮੋਗਾ ਦੇ ਜਿਹੜਾ ਜੀਰਾ ਰੋਡ ਤੇ ਸਿੱਤੇ ਸੰਗਣੀ ਆਬਾਦੀ ਵੀ ਹੈ ਸ਼ਹਿਰਰ ਵੀ ਨੇ ਫੈਕਟਰੀਆਂ ਵੀ ਨੇ ਉੱਥੇ ਜੋ ਮਜ਼ਦੂਰ ਆਪਣਾ ਕੰਮ ਕਰ ਤੋਂ ਬਾਹਰ ਨਿਕਲੇ ਜੋ ਦੱਸੇ ਜਾਂਦੇ ਵੀ ਰੋਟੀ ਖਾਨ ਜਿਹੜੇ ਉਹ ਚੱਲੇ ਸੀ ਉਹਨਾਂ ਦੇ ਤਿੰਨ ਜਿਹੜੇ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਜੋ ਦਿਨ ਦਿਹਾੜੇ ਚੱਲੀਆਂ ਤੇ ਇਹਨਾਂ ਦਿਨ ਦਿਹਾੜੇ ਚੱਲੀਆਂ ਗੋਲੀਆਂ ਦੇ ਵਜ੍ਹਾ ਤੇ ਦੋ ਮਜ਼ਦੂਰ ਜਿਹੜੇ ਜ਼ਖਮੀ ਜਿਹੜੇ ਹੋਏ ਆ ਅਸੀਂ ਗੱਲ ਕਰਦੇ ਆ ਮਜ਼ਦੂਰਾਂ ਦੇ ਨਾਲ ਵੀ ਜੋ ਜ਼ਖਮੀ ਹੋਏ ਆ ਤੇ ਨਾਲ ਦੀ ਨਾਲ ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਤੁਸੀਂ ਜੁੜੇ ਰਹੋ ਸਾਡੇ ਨਾਲ क्या हुआ बाबू जी काम करने गए थे दूसरे फिलर में जब ग्यारह बजे रोटी खाने का समय था ना तो उधर से रिटर्न से रोटी खाने तो रास्ते में जब आधे रास्ते पड़ता दोनों फिलर का आधे रास्ते में आया तो दुकान एक था वहां पर दुकान के सामने ही हम अपना रहा था कि आ रहे थे इधर से गया वो फिर गोली चला दिया उसको कौन था वो वो तो नहीं पहचान है उसको उस पर आया था नहीं तो नहीं मालूम थोड़ा तो आधा कर चल रहे थे पैदल थे हाँ, पैदल थे वो मोटरसाइकिल के थे तीन आदमी थे आ, वो पहचान नहीं आई नहीं पहचान नहीं है मालूम तो नहीं क्या हम तो अपना राधा कर रहे थे उसके बाद कोई हुआ है बातें नहीं हमको कुछ हुआ है तुम्हारी कहाँ पे लगी

ਪਿਛਲੇ ਦੋਨਾਂ ਗੋਲ ਪਿੱਛੇ ਜਿਹੜੇ ਦੋ ਬੈਠੇ ਸੀ ਉਹਨਾਂ ਕੋ ਹਥਿਆਰ ਸੀ ਉਹਨਾਂ ਨੇ ਹਵਾਈ ਫਾਇਰ ਕੀਤੇ ਆ ਦੋ ਬੰਦਿਆਂ ਤੇ ਗੋਲੀਆਂ ਲੱਗੀਆਂ ਇਸ ਚ ਇਹ ਹਵਾਈ ਫਾਇਰ ਚ ਗੋਲੀਆਂ ਕਿਵੇਂ ਲੱਗੀਆਂ ਜੀ ਚਾਰ ਹਵਾਈ ਫਾਇਰ ਹੋਏ ਆ ਜੀ ਟੋਟਲ ਉਹਨਾਂ ਚ ਭਜਨਸ ਵਿੱਚ ਹੀ ਦੋ ਬੰਦਿਆਂ ਦੇ ਪੈਰਾਂ ਚ ਗੋਲੀਆਂ ਲੱਗੀਆਂ ਜੀ ਕੌਣ ਲੋਕ ਸੀਗੇ ਜਿਹੜੇ ਆਏ ਆ ਗੋਲੀਆਂ ਚਲਾਉਣ ਆਏ ਇਹ ਨਹੀਂ ਜਾਂਦੇ ਮੈਂ ਚੱਕਰਾਂ ਨਹੀਂ ਦੇਖੇ ਇਹ ਮੋਟਰਸਾਈਕਲ ਤੇ ਸੀਗੇ ਇਹ ਲੋਕ ਕਿੰਨੇ ਜਣੇ ਸੀ ਤਿੰਨ ਜਣੇ ਸੀਗੇ ਮੋਟਰਸਾਈਕਲ ਤੇ ਜਿਹਨਾਂ ਦੇ ਗੋਲੀਆਂ ਬੱਤੀਆਂ ਉਹ ਕੀ ਕੰਮ ਕਰਦੇ ਆ ਤੇ ਕੌਣ ਸੀ ਉਹ ਉਹ ਪੱਲੇਦਾਰੀ ਕਰਦੇ ਜੀ ਗੱਡੀ ਖਾਲੀ ਕਰਨ ਗਏ ਸੀ ਦੂਜੇ ਸ਼ੈੱਲਰ 'ਚ ਉਧਰੋਂ ਕੰਮ ਖਤਮ ਕਰਕੇ ਉਹ ਆਪਣੇ ਕੁਆਟਰ ਜਾ ਰਹੇ ਸੀ ਦੁਪਹਿਰ ਦੀ ਰੋਟੀ ਖਾਣ ਲਈ ਤੇ ਇਹੀ ਰਸਤੇ 'ਚ ਇਹ ਘਟਨਾ ਵਾਪਰੀ ਜੀ ਕਹਿ ਰਹੇ ਆ ਜੀ ਜਿਹੜੇ ਦੋ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਉਹਨਾਂ ਦੇ ਇੱਕ ਦਾ ਨਾਮ ਅਸ਼ੋਕ ਕੁਮਾਰ ਸੀਗਾ ਜੀ ਦੂਜੇ ਦਾ ਨਾਮ ਸੁਬੋਧ ਸੀਗਾ ਜੀ ਤੇ ਇੱਕ ਆਦੇ ਤੇ ਜਿਹੜੇ ਆਏ ਸੀਗੇ ਗੋਲੀਆਂ ਥੋੜਾ ਜਿਹਾ ਮੋਟਰਸਾਈਕਲ ਤੇ ਸੀਗੇ ਜੀ ਇਹ ਦੋ ਜਣੇ ਹੀ ਥਾ ਕਿ ਉਸ ਸਮੇਂ ਹੋਰ ਵੀ ਕੋਈ ਦਾ ਜੂ ਪੈਦਲ ਆ ਰਹਾ ਦਾ ਮਜ਼ਦੂਰ ਪੈਦਲ ਮਜ਼ਦੂਰ ਦਾ ਝੋਂਡੀ ਆ ਰਿਆ ਸੀਗਾ ਜੀ 6 ਜਣੇ ਜਾ ਰਹੇ ਸੀਗੇ ਇਕੱਠੇ एक का नाम है अशोक एक का सुबोध है अशोक पेसेंट के घुटने पे गोली चली हुई है दो जगह बाकी एक्सरे रिपोर्ट के बाद पता चलेगा दूसरा पेसेंट सुबोध उसके ज्यादा इंजरी नहीं है पैर पे है दोनों पेशेंट स्टेबल है वैसे कोई ज्यादा दिक्कत नहीं है ओनली घनसोट के वो है तो उनके जो प्राइमरी ट्रीटमेंट है वो कर दिया फर्दर इन्वेस्टिगेशन करवा रहे हैं एक्सरे रिपोर्ट करवा रहे हैं उसके बाद देखेंगे नहीं, नहीं अभी तक तो को, कोई ज्यादा डिटेल्स नहीं बताया ओनली बेसिक इन्फॉर्मेशन दी है की कहाँ से बोली चाहिए जो हाँ इनको फिर फरीदकोट रेफर करेंगे एक्सरे करवा के पेशेंट दोनों स्टेबल है और पेशेंट बेसिक डिटेल्स दी है जीरा रोड उनके साथ ਜੀ ਸੱਤਿਵ ਜਾਣਕਾਰੀ ਜਿਹੜੀ ਤਰਫਾਇੰਗ ਹੋਈ ਜੀ ਉਹਦੇ ਬਾਰੇ ਹਾਂ ਇਹਦੇ ਵਿੱਚ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਤਰ੍ਹਾਂ ਜੀਰਾ ਰੋਡ ਦੇ ਉੱਤੇ ਜਿਹੜਾ ਬੀਐਸ ਜਿਹੜਾ ਸ਼ੈਲਰ ਇਹਦੇ ਕੋਲ ਜਿਹੜੇ ਪੰਜ ਛੇ ਜਣੇ ਜਿਹੜੇ ਮਜ਼ਦੂਰ ਜਾ ਰਹੇ ਸੀ ਇਹਨਾਂ ਕੋਈ ਜਿਹੜੇ ਤਿੰਨ ਨੌਜਵਾਨ ਆਏ ਅਣਖਛਾਤੇ ਉਹਨਾਂ ਨੇ ਕੋਈ ਇਸ ਤਰ੍ਹਾਂ ਉਹਨਾਂ ਦੇ ਪੈਰਾਂ ਦੇ ਵਿੱਚ ਜਿਹੜੀ ਜਿਹੜੀ ਗੋਲੀਆਂ ਚੱਲ ਗਈਆਂ ਤੇ ਉਹਦੇ ਵਿੱਚ ਜਿਹੜੇ ਹੈ ਜਿਹੜੀ ਗੋਲੀ ਨੇ ਵੱਜੀ ਉਹਦੇ ਉਹ ਪੈਰ ਦੇ ਪੈਰਾਂ ਦੇ ਵਿੱਚ ਵੱਜੀ ਵੈਸੇ ਖਤਰੇ ਤੋਂ ਬਾਹਰ ਨੇ ਦੂਸਰਾ ਜਿਹੜਾ ਅਸੀਂ ਬਿਹਾਰ ਐਂਗਲ ਤੋਂ ਜਾਂਚ ਕਰ ਰਹੇ ਹਾਂ ਕਿਉਂਕਿ ਮਜ਼ਦੂਰ ਆਦਮੀ ਨੇ ਦੋਨੋਂ ਜਾਣੇ ਕਿ ਇਹਨਾਂ ਦੇ ਜਿਹੜਾ ਕੋਈ ਆਪਸੀ ਰੰਜਸਬਾਜੀ ਵੀ ਇਹਨਾਂ ਦੀ ਕੋਈ ਹੋ ਸਕਦੀ ਹੈ ਉਹ ਸਾਰੀ ਗੱਲਬਾਤ ਅਸੀਂ ਜਾਂਚ ਕਰਕੇ ਤੇ ਅੱਗੇ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਿਹੜਾ ਪਤਾ ਲਗਾ ਸਕੀਏ ਪਰ ਕਿੰਨੇ ਕੋਲੇ ਚਲੇ ਜਦੋਂ ਜਕਰੀਬ 3 ਗੋਲੀ ਕੰਨੇ ਚਲੀ ਜਾਂਦੀ